ਇਸ ਵੇਲੇ ਦੀ ਵੱਡੀ ਖਬਰ ਧਾਰੀਵਾਲ ਤੋਂ ਆ ਰਹੀ ਹੈ ਸਾਹਮਣੇ ਇੱਕ 11 ਸਾਲਾ ਦਾ ਬੱਚਾ ਘਰੋਂ ਟਿਊਸ਼ਨ ਪੜਨ ਗਿਆ ਸੀ ਪਰ ਘਰ ਵਾਪਸ ਨਹੀਂ ਪਰਤਿਆ ਮਾਂ ਦਾ ਰੋ ਰੋ ਬੁਰਾ ਹਾਲ ਪਿੰਡ ਗੁਰਦਾਸ ਦੰਗਲ ਜ਼ਿਲ੍ਹਾ ਗੁਰਦਾਸਪੁਰ ਤੋਂ ਇੱਕ ਬੱਚਾ ਦੀਪਕ ਸ਼ਰਮਾ ਨਾਂ ਦਾ ਲਾਪਤਾ ਹੋ ਗਿਆ ਜੋ ਕਿ ਅਜੇ ਤੱਕ ਘਰ ਨਹੀਂ ਪਰਤਿਆ ਲਗਾਤਾਰ ਪੁਲਿਸ ਤੇ ਘਰ ਵਾਲੇ ਲੱਭ ਰਹੇ ਹਨ ਪਰ ਬੱਚੇ ਦੀ ਉਮਰ ਕਰੀਬ 11 ਸਾਲ ਤੇ ਆਸ-ਪਾਸ ਹੈ ਤੇ 6ਵੀਂ ਕਲਾਸ ਦੇ ਵਿੱਚ ਪੜਦਾ ਹੈ ਤੇ ਘਰੋਂ ਟਿਊਸ਼ਨ ਪੜਨ ਦੇ ਲਈ ਗਿਆ ਸੀ ਪਰ ਵਾਪਸ ਨਹੀਂ ਆਇਆ ਠਣਾ ਢਾੜੀਵਾਲੀ ਪੁਲਿਸ ਨੇ ਪੂਰੀ ਤਰ੍ਹਾਂ ਪਿੰਡ ਦੇ ਕੈਮਰੇ ਚੈੱਕ ਕਰ ਲਏ ਹਨ ਜਿਨ੍ਹਾਂ ਦੇ ਵਿੱਚ ਦੇਖ ਨੂੰ ਮਿਲਿਆ ਹੈ ਕਿ ਉਹ ਬੱਚਾ ਪਿੰਡ ਤੋਂ ਸ਼ਹਿਰ ਵੱਲੇ ਪਾਸੇ ਨੂੰ ਜਾ ਰਿਹਾ ਹੈ ਪਰ ਸ਼ਹਿਰ ਵੱਲੇ ਪਾਸੇ ਵੀ ਕੈਮਰੇ ਕੰਗਾਲਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਹਾਲੇ ਤੱਕ ਉਸ ਬੱਚੇ ਦਾ ਕੋਈ ਪਤਾ ਨਹੀਂ ਲੱਗ ਸਕਿਆ ਜਦੋਂ ਮਾਂ ਪਿਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਲੁਧਿਆਣੇ ਦੇ ਵਿੱਚ ਰਹਿੰਦੇ ਹਾਂ ਤੇ ਮੁੰਡਾ ਆਪਣੇ ਦਾਦੇ ਕੋਲ ਰਹਿੰਦਾ ਹੈ ਤੇ ਪਿੰਡ ਦੇ ਹੀ ਸਕੂਲ ਦੇ ਵਿੱਚ ਪੜਦਾ ਹੈ ਤੇ ਬੱਚੇ ਦੀ ਮਾਤਾ ਨੇ ਨਾਲ ਗੜਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮਾਂ ਦਾ ਰੋ ਰੋ ਬੁੜਹਾਰ ਸੀ ਉਹਦੀ ਇੱਕੋ ਹੀ ਗੁਹਾਰ ਸੀ ਕਿ ਜੇਕਰ ਕਿਸੇ ਨੂੰ ਬੱਚਾ ਮਿਲੇ ਤਾਂ ਮਾਪਿਓ ਨਾਲ ਸੰਪਰਕ ਕੀਤਾ ਜਾਵੇ ਜਾਂ ਫਿਰ ਧਾਰੀਵਾਲ ਦੀ ਪੁਲਿਸ ਨਾਲ ਸੰਪਰਕ ਕੀਤਾ ਜਾਵੇ ਤਾਂ ਜੋ ਸਾਡਾ ਬੱਚਾ ਸਾਨੂੰ ਮਿਲ ਸਕੇ ਬੱਚੇ ਦੇ ਦੁਕਰ ਚੱਲ ਗਿਆ ਤਾਂ ਸਮਝ ਆਇਆ ਕਿ ਇਹ ਪਿੰਡ ਨੂੰ ਵਿੱਚ ਹੋਣਾ ਕਿਸੇ ਕਾਰਨ ਹੋਣਾ ਜੋ ਬਤਨ ਕਿਸੇ ਕਾਰਨ ਆਇਆ ਨਹੀਂ ਹੋਣਾ ਲੇਕਿਨ ਮੈਂ ساری ਰਾਤ ਬੀਤ ਗਈ ਸਾਰੇ ਮੈਂ ساری ਰਾਤ ਲੱਗਦੇ ਰਹੇ ساری ਰਾਤ ਨਹੀਂ ਵਰਤੇ ਪਰ ਨੂੰ ਫਿਰ ਅਗਲੇ ਦਿਨ ਸਵੇਰ ਵੀ ਆਈ ਸੀ ਨੂੰ ਫਿਰ ਪਹੁੰਚ ਗਏ ਸਾਰੇ ਦਿਨ ਵਿੱਚ ਹੀ ਤੁਰ ਪਏ ਰਾਤ ਦੇ 8 ਵਜੇ ਪਹੁੰਚ ਗਏ ਲੇਕਿਨ ਸਾਰੀ ਜਾਂਚ ਪੜਤਾਲ ਕੀਤੀ ਕਿ ਤਾਂ ਨਹੀਂ ਬੱਚਾ ਮਿਲਿਆ ਜਦੋਂ ਬੱਚੇ ਨੂੰ ਤੁਸੀਂ ਮਿਲਦੇ ਗਲਦੇ ਹੀ ਬੱਚਾ ਹਾਸਾ ਖੇਡਦਾ ਸੀ ਹਾਂ ਬੱਚਾ ਤੁਹਾਡੇ ਤੋਂ ਦੂਰ ਰਹਿੰਦਾ ਹੀ ਹੋ ਸਕਦਾ ਵੀ ਤੁਹਾਨੂੰ ਮਿਲਣ ਵਾਸਤੇ ਉਧਰ ਨਾ ਚੜ ਜਿਹੜੇ ਤੁਹਾਡੇ ਜਾਣਕਾਰ ਲੋਹਿਆਣਾਵਾਸੀ ਉਹਨਾਂ ਨੂੰ ਕੀ ਕਹਿਣਾ ਚਾਹਾਂਗੇ। ਉਹਨਾਂ ਨੂੰ ਮੈਂ ਹੀ ਕਹਿਣਾ ਚਾਹਾਂ ਕਿ ਕਿ ਬਸ ਜਦੋਂ ਕਿਤੇ ਵੀ ਬੱਚਾ ਦਿਖਾਈ ਦਿੰਦਾ ਮੇਰੇ ਭੈਣ ਭਰਾਵਾਂ ਨੂੰ, ਮੇਰੀ ਮਾਤਾਵਾਂ ਨੂੰ ਤੇਰੇ ਪਿਆਰ ਕਰਕੇ ਬੱਚੇ ਨੂੰ ਖੁਸ਼ੇਦਾਰ ਬਹੁਤ ਬੰਦੇ ਕਰ ਦਿੰਦਾ। ਜਿਹੜੇ ਲੋਕ ਤੇ ਐਟ ਟਾਈਮ ਅਪ ਟੂਟਾਣ ਜਿਹੜੇ ਲੋਕ ਹਨ ਉਹਨਾਂ ਨੂੰ ਕੀ ਕਰ ਸਕਾਂਗੇ? ਮੈਂ ਲੋਕਾਂ ਨੂੰ ਵੀ ਕਹਿਣਾ ਚਾਹਾਂ ਹਿੱਕ ਤੇ ਪਿਆਰ ਕਰਕੇ ਇਹ ਬੱਚਾ ਬਣੀ ਕਿਤੇ ਵੀ ਮਿਲਦਾ ਕਿਤੇ ਦਿਖਾਈ ਦਿੰਦਾ। ਕਿਰਪਾ ਕਰਕੇ ਨੰਬਰ ਸੁਨੇਹੇ ਵਾਲੇ ਕਰ ਤੋਂ ਸੰਪਰਕ ਕਰ ਤੋਂ ਸ਼ੇਅਰ ਕਰ ਦੋ ਆਪਾਂ ਵਾ ਤੇ ਖਬਰ ਨੂੰ ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12000 ਰੁਪਏ ਵਿੱਚ ਪਤਾ ਨੋਟ ਕਰੋ ਸਿੱਧੂ ਹਸਪਤਾਲ ਜ਼ਿਲ੍ਹਾ ਗੁਰਦਾਸਪੁਰ ਢਾਰੀਵਾਲ ਬਾਈਪਾਸ ਜੀਓ ਪੈਟਰੋਲ ਪੰਪ ਦੇ ਨਜ਼ਦੀਕ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ ਹੈਲੋ ਮੇਰਾ ਬੱਚਾ 14 ਤਰੀਕ ਦਾ ਘਰੋਂ ਟਿਊਸ਼ਨ ਕਰਨ ਗਿਆ ਪਰ ਵਾਪਸ ਨਹੀਂ ਪਰਤੇ ਆਇਆਗਾ ਤੇ ਮੁਰਾਪੀ ਤੋਂ ਗਲੀ ਚ ਦੇਖਿਆ ਵਾ ਕੈਮਰੇ ਚ ਚੈੱਕ ਕੀਤਾ ਵਾ ਗਲੀ ਚ ਜਾਂਦਾ ਵੇਖਿਆ ਅਗੇ ਜਾਪੂ ਵਾਲ ਤੱਕ ਅੱਡੇ ਮੇਰੇ ਕਿਸੇ ਨੇ ਬੈਠ ਕੇ ਵੀ ਚਲਾ ਗਿਆ ਅੱਗੋ ਪਤਾ ਨਹੀਂ ਚੱਲ ਰਿਹਾ ਵੀ ਕਿੱਥੇ ਗਿਆ ਕਿੱਥੇ ਨਹੀਂ ਗਿਆ ਮੈਂ ਲੁਧਿਆਣੇ ਗੱਡੀ ਚ ਲਾਨਾ ਵਾ ਰੈਵੀ ਦਾ ਕੰਮ ਕਰਦਾ ਜੇ ਕਿਸੇ ਭੈਣ ਭਰਾ ਨੂੰ ਕਿਸੇ ਨੂੰ ਵੀ ਬੱਚਾ ਕਿਸੇ ਮਿਲ ਜਾਂਦਾ ਕਿ ਤੇ ਧਰਮਸਥਾਨ ਤੇ ਕਿਤੇ ਵੀ ਕਿਤੇ ਚਰਚ ਚ ਗੁਰਦੁਆਰੇ ਮੰਦਿਰ ਤੇ ਕਿਤੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਤੇ ਕਿਸੇ ਨੂੰ ਦਿਖਾਈ ਦਿੰਦਾ ਤਾਂ ਕਿਰਪਾ ਕਰਕੇ ਸਾਡਾ ਬੱਚਾ ਸਾਨੂੰ ਵਾਪਸ ਕੀਤਾ ਜਾਵੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰ ਦਿਓ ਕਿਉਂਕਿ ਮੇਰਾ ਭੈਣ ਭਰਾ ਹੀ ਬਹੁਤ ਦੁਖੀ ਦੁਖੀ ਤੇ ਪਰੇਸ਼ਾਨ ਆ ਜੀ ਸਾਨੂੰ ਸੋਚਣ ਨੂੰ ਜਾ ਕਿ ਸਾਡਾ ਬੱਚਾ 3 ਦਿਨ ਤੋਂ ਕਿੱਥੇ ਰਹਿ ਰਿਹਾ ਉਹ ਘਰ ਤੋਂ ਕਦੀ 1 ਘੰਟੇ ਵਾਸਤੇ ਇਕੱਲੋ ਘਰੋਂ ਨਹੀਂ ਸੀ ਕਦੀ ਗਿਆ ਬਾਦ ਜੀ 14 ਤਰੀਕ ਨੂੰ ਕਿੰਨੇ ਵਜੇ ਗਿਆ 14 ਤਰੀਕ ਨੂੰ 2 ਵਜੇ ਘਰੋਂ ਗਿਆ ਜੀ ਤੇ ਘਰਦਿਆਂ ਕਿੰਨੇ ਵਜੇ ਪਤਾ ਲੱਗਾ ਘਰਦਿਆਂ ਨੂੰ 7:00 ਵਜੇ 7:00 8:00 ਵਜੇ ਪਤਾ ਲੱਗਾ ਸ਼ਾਮ ਨੂੰ ਤਾਂ ਕਿੱਥੇ ਸੀ ਮੈਂ ਉਸ ਟਾਈਮ ਲੁਧਿਆਣੇ ਸੀ ਤੁਹਾਨੂੰ ਕਿੰਨੇ ਵਜੇ ਫੋਨ ਕੀਤਾ ਲੈਣ ਉਹ ਜਦੋਂ ਆਏ ਡਿਊਟੀ ਤੋਂ ਮਰੇ ਵੀ ਛੁੱਟੀ ਕਰਕੇ ਆਈਦਾ ਸਵਾ 8:30 ਵਜੇ ਫੋਨ ਆਇਆ ਤੇ ਤੁਸੀਂ ਅਗਲੇ ਦਿਨ ਪਹੁੰਚੇ ਹਾਂਜੀ ਅਸੀਂ ਰਾਤ ਨੂੰ 3:00 ਵਜੇ ਚੱਲ ਪਏ ਸੀ 3:00 ਵਜੇ ਘਰੋਂ ਨਿਕਲੇ ਆ ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ 3:00 ਵਜੇ ਘਰੋਂ ਚੱਲ ਪਿਆ ਤੇ 8:30 ਵਜੇ ਪਿੰਡ ਆ ਹੀ ਪਹੁੰਚ ਗਏ ਤੇ 15 ਤਰੀਕ ਨੂੰ ਜਦੋਂ ਬੱਚੇ ਦੀ ਦੇਖਭਾਲ ਕੀਤੀ ਤੇ ਹੁਣ ਤੱਕ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰਾਈ ਹੋਈ ਹੈ ਜੀ ਹਾਂਜੀ ਹਾਂਜੀ ਪੁਲਿਸ ਪ੍ਰਸ਼ਾਸਨ ਨੂੰ ਅਗਲੇ ਦਿਨ ਜਦੋਂ ਅਸੀਂ ਉਹਨਾਂ ਦੇ ਸਾਰੇ ਪਿੰਡ ਵਾਲਿਆਂ ਦੇ ਬਰੇ ਸਹਿਯੋਗ ਦੇ ਨਾਲ ਭੈਣ ਭਰਾਵਾਂ ਦਾ ਸਾਰੀ ਰਾਤ ਲੱਭਦੇ ਰਹੇ ਆ ਜਦੋਂ ਨਹੀਂ ਲੱਭਾ ਤੇ ਅਸੀਂ ਫਿਰ 11:00 ਵਜੇ ਅਗਲੇ ਦਿਨ ਲੱਗੇ ਲੱਗੇ ਸਾਰੇ ਗੁਰਦੁਆਰੇ ਮੰਦਰ ਦੇਖ ਲਏ ਕਿਤੇ ਨੇ ਦਿਖਾਈ ਦਿੱਤਾ ਤੇ ਫਿਰ ਅਸੀਂ ਪੁਲਿਸ ਰਿਪੋਰਟ ਵੀ ਕਰਾਈ ਹੈ ਤੇ ਹੁਣ ਤੱਕ ਪੁਲਿਸ ਟੀਮ ਕਿਹੜੀ ਕਿੰਨੀ ਚੱਲ ਰਹੀ ਹੈ ਪੁਰਸਾਰੇ ਸਾਡਾ ਬਹੁਤ ਸਹਿਯੋਗ ਦੇ ਰਿਆ ਵੀ ਸਾਡਾ ਬਹੁਤ ਸਾਥ ਦੇ ਰਿਆ ਅਗਲੇ ਰਾਤ ਦੇ 9 10 ਵਜੇ ਤੱਕ ਇੱਥੇ ਰਹਿੰਦੇ ਨੇ ਹਰ ਤਰ੍ਹਾਂ ਦੀਆਂ ਟੀਮਾਂ ਘਰ ਆ ਰਹੀਆਂ ਚੈੱਕ ਕਰ ਰਹੀਆਂ ਪੁੱਛ ਰਹੀ ਕਿ ਪਿੰਡ ਚ ਵੀ ਪੁੱਛ ਪ੍ਰਤਾਰ ਹੋ ਰਹੀ ਆ ਗੁਰਦੁਆਰੇ ਮੰਦਰ ਸਭ ਕੋਈ ਬੜਾ ਹੀ ਸ਼ਾਨਦਾਰ ਆ ਪੁਰਸਾਰੇ ਨੇ ਬਹੁਤ ਸਾਡਾ ਸਹਿਯੋਗ ਦੇ ਰਿਆ ਸੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਹੋ ਉਹਨਾਂ ਦੇ ਅੱਗੇ ਵੀ ਹੱਥ ਜੋੜਨੇ ਆ ਵੀ ਚਲੋ ਤੁਸੀਂ ਸਾਡੇ ਬੱਚੇ ਨੂੰ ਕਿਤੇ ਨਾ ਕਿਤੇ ਲੱਗ ਕੇ ਸਾਡੇ ਹਵਾਲੇ ਕਰ ਦੋ ਬਹੁਤ ਤੁਹਾਡੀ ਮਤਕਾਰਾ ਪ੍ਰਸ਼ਾਸਨ ਵੀ ਬਹੁਤ ਮਤਕਾਰਾ ਹੈ ਇਸ ਟਾਈਮ ਅ ਸੋਨੂ ਜੀ ਜਿਤਰਾ ਕੀ ਬੱਚਾ ਗਿਆ ਆ ਤੇ ਬਹੁਤ سارے ਲੋਕ ਕੀ ਕਹੀਏ ਕਿ ਬੱਚਾ ਕਿਤੇ ਮੈਂਟਲੀ ਅਫੈਕਟ ਨਹੀਂ ਹੈਗਾ ਨਹੀਂ ਉਹ ਪੜਨ ਪੜਨ ਲਿਖਨ ਸੇ ਬਹੁਤ ਹਿਆਰੀ ਉਹ ਸੇਮਿੰਗ ਕਲਾਸ ਚ ਪੜਦਾ ਸੀ ਠੀਕ ਆ ਤੇ ਜਿਤਰਾ ਆ ਵੀ ਬੱਚਾ ਗਿਆ ਆ ਇਹ ਲੱਗਦਾ ਤੁਹਾਨੂੰ ਜਿਤਰਾ ਪਹਿਲੇ ਲੁਧਿਆਣੇ ਰਹਿੰਦੇ ਸੀ ਕਿਤੇ ਲੁਧਿਆਣੇ ਬਾਗੁੱਤ ਨਹੀਂ ਗਿਆ हां जीਾਨੂੰ ਥੋੜਾ ਕੇ ਖਿਆਲ ਆ ਵੀ ਮਤਲਬ ਇਹ ਉਹਨੂੰ 2-3 ਵਾਰੀ ਹੜਨਾ ਆਇਆ ਗਿਆ ਵਾ ਬਸ ਦਾ ਪਤਾ ਇੱਧਰ ਨੂੰ ਜਾਂਦਾ ਬਾਕੀ ਅਸੀਂ ਮਕਾਨ ਮਾਲਕਾਂ ਨੂੰ ਵੀ ਫੋਨ ਕੀਤਾ ਵਾ ਵੀ ਕਿਤੇ ਦਿਖਾਈ ਦੇ ਕੰਪਨੀ 'ਚ ਵੀ ਫੋਨ ਕੀਤਾ ਕਿਤੇ ਇੱਧਰ ਉੱਧਰ ਦਿਖਾਈ ਦਿੰਦਾ ਜਾਂ ਆਂਦਾ ਵਾ ਤੁਸੀਂ ਸਾਨੂੰ ਤੁਰੰਤ ਫੋਨ ਕਰ ਦਿਓ ਉਹਨਾਂ ਦਾ ਵੀ ਰੋਜ਼ ਕੰਪਨੀ 'ਚ ਵੀ ਫੋਨ ਆਈ ਜਾ ਰਿਹਾ ਬਾਊ ਦਾ ਵੀ ਆਈ ਜਾ ਰਿਹਾ ਬਾਕੀ ਮਾਸਟਰ ਨੇ ਵੀ ਫੋਨ ਕਰ ਰਿਹਾ ਵੀ ਸਾਨੂੰ ਅਜੇ ਤੱਕ ਬੱਚਾ ਤਾਂ ਇੱਥੇ ਨਹੀਂ ਆਇਆ ਹੈਗਾ ਉਹ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਦਾ ਮਕਾਨ ਮਾਲਕੀ ਕੰਪਨੀ ਵਾਲੇ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਿਆ ਅਸੀਂ ਤੁਰੰਤ ਤੁਹਾਨੂੰ ਫੋਨ ਕਰ ਦਾਂਗੇ ਬੱਚੇ ਦੀ ਉਮਰ ਕਿੰਨੀ ਹੈ ਬੱਚੇ ਦੀ ਉਮਰ 11 ਸਾਲ ਦੀ 11 ਕੇ ਸਾਲ ਹਾਂਜੀ ਤੇ ਤੁਸੀਂ ਜਿਹੜੀ ਜਨਤਾ ਤੁਹਾਨੂੰ ਦੇਖਦੀ ਇਹਨਾਂ ਨੂੰ ਕੀ ਮੈਸੇਜ ਕਰਨਾ ਚਾਹੋ ਜਨਤਾ ਨੂੰ ਇਹ ਮੈਸੇਜ ਇਹਨਾਂ ਕਿ ਭੈਣ ਭਰਾ ਨੂੰ ਕਿਤੇ ਮੈਂ ਵੀ ਡਰਾਈਵਰ ਭਰਾਵਾਂ ਜੇ ਕਿ ਡਰਾਈਵਰ ਭਰਾ ਨੂੰ ਵੀ ਦਿਖਾਈ ਦਿੰਦਾ ਤੇ ਚਲੋ ਸਾਡਾ ਬੱਚਾ ਨੂੰ ਵਾਪਸ ਕੀਤਾ ਜਾਵੇ ਅਸੀਂ ਕਦੀ ਕਿਸੇ ਦਾ ਮਾਰ ਨਹੀਂ ਕੀਤਾ ਚਲੋ ਅਸੀਂ ਕਿੰਨੇ ਸਾਡਾ ਬੱਚਾ ਸਾਡੇ ਵਾਪਸ ਆਜੇ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡਡਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਹਾਂ ਥੈਂਕ ਯੂ ਜੀ ਅਸੀਂ ਉਹ 14 ਤਰੀਕ ਨੂੰ ਇਹ ਬੱਚਾ 2 ਵਜੇ ਦੇ ਕਰੀਬ ਕਰੋ ਗਿਆ 15 ਤਰੀਕ ਨੂੰ ਇਹਨਾਂ ਨੇ ਮੈਨੂੰ ਇਨਟੀਮੇਸ਼ਨ ਦਿੱਤੀ 3:30 ਵਜੇ ਦੇ ਨਾਲ ਅਸੀਂ ਫਿਰ ਇੱਥੇ ਫੌਰਨ ਪਹੁੰਚੇ ਅਸੀਂ ਇਹਨਾਂ ਦੇ ਆਲੇ-ਦੁਆਲੇ ਜਿਹੜੇ ਪਿੰਡ ਦੇ ਕੈਮਰੇ ਲੱਗੇ ਹੋਏ ਸੀ ਉਹਨਾਂ ਰਾਹੀਂ ਅਸੀਂ ਉਹਨੂੰ ਬੱਚੇ ਨੂੰ ਬਾਹਰ ਜਾਂਦਾ ਦੇਖਿਆ ਆਪਾਂ ਸਾਰੇ ਕੈਮਰੇ ਚੈੱਕ ਕੀਤੇ ਹੈਗੇ ਆ ਸਾਰੀਆਂ ਸਰਾਵਾਂ ਟਾਬੇ ਲਾਗੇ-ਲਾਗੇ ਜੋ ਵੀ ਹੈਗਾ ਅਸੀਂ ਉਹ ਸਾਰਾ ਚੈੱਕ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦੇਖ ਰਹੇ ਹਾਂ ਕਿ ਸ਼ਾਇਦ ਉੱਥੇ ਨਾ ਕਿਤੇ ਚਲ ਗਿਆ ਹੋਵੇ ਕਿ ਕਿ ਬੱਚੇ ਕੋਲ ਥੋੜੇ ਜਿਹੇ ਪੈਸੇ ਹੀ ਆ 5 ਕੁਸੂ ਰੁਪਈਆ ਪਹਿਲਾਂ ਇਹਨੇ ਉੱਥੇ ਜਾ ਕੇ 버ਗਰ ਖਾਦਾ ਰੇੜੀ ਵਾਲੇ ਕੋਲੋਂ ਫਿਰ ਉਹਨਾਂ ਨੇ ਪੁੱਛਿਆ ਉਹ ਕਹਿੰਦੇ ਵੀ ਸਾਨੂੰ ਅੱਗੇ ਨਹੀਂ ਪਤਾ ਵੀ ਕਿੱਧਰ ਨੂੰ ਉਹ ਗਿਆ ਪਰ ਅਸੀਂ ਭਾਲ ਕਰ ਰਹੇ ਆ ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਤੇ ਜਲਦ ਅਸੀਂ ਉਹ ਬੱਚੇ ਨੂੰ ਜਿਹੜਾ ਹੈਗਾ ਬਰਾਮਦ ਕਰਾਂਗੇ ਮੈਮ ਹੁਣ ਤੱਕ ਜਿਹੜੀ ਐਨਕੁਆਰੀ ਪਈ ਕੀਤੀ ਏ ਜਾਸ ਸੀ ਸੀ ਟੀਵੀ ਫੋਟੇ ਦੇ ਵਿੱਚ ਸ਼ਹਿਰ ਨੂੰ ਜਾਂਦਾ ਦੇਖਿਆ ਗਿਆ ਉਸ ਤੋਂ ਬਾਅਦ ਅੱਗੇ ਕੋਈ ਕਲੂ ਮਿਲਿਆ ਨਹੀਂ ਅਜੇ ਤੱਕ ਕੋਈ ਨਹੀਂ ਅਸੀਂ ਦੇਖ ਰਹੇ ਹਾਂ ਜੇ ਕੋਈ ਕਲੂ ਨਹੀਂ ਮਿਲਿਆ ਹੈਗਾ ਸਾਨੂੰ ਜਿਹੜਾ 버ਗਰ ਵਾਲਾ ਉਹ ਕਿੱਥੋਂ ਦਾ ਪਾਇਆ ਗਿਆ ਉਹ ਗੁਰਦਾਸ ਨਗਰ ਕਲੋਨੀ ਦਾ ਹੀ ਹੈਗਾ ਕਈ ਵਾਰੀ ਉਹ ਪਹਿਲੇ ਗਿਆ ਹੈਗਾ ਇਸ ਕਰਕੇ ਉਹਨੂੰ ਪਛਾਣ ਸੀ ਇਹਦੀ ਤਾਂ ਉਹਨੇ ਹਨੂ ਅਸੀਂ ਉਹਨਾਂ ਨੂੰ ਕਿਉਂਕਿ ਵੱਖ-ਵੱਖ ਸਾਰੇ ਜਿੱਥੇ ਹੈਗੇ ਅਸੀਂ ਫੋਟੋ ਵਗੈਰਾ ਇਹਨਾਂ ਦੀਆਂ ਦੀਪਕ ਦੀਆਂ ਦਿਖਾ ਰਹੇ ਹਾਂ ਤੇ ਉਹ ਸਾਨੂੰ ਉਹਨਾਂ ਨੇ ਦੱਸਿਆ ਹੈਗਾ ਮੈਂ ਦੱਸਿਆ ਜਾ ਰਿਹਾ ਕਿ ਜੇ ਤੂੰ ਗਰਦਾਸ ਨੰਗਲ ਤੋਂ ਚੱਲ ਕੇ ਗਿਆ ਤੇ ਕਿਸੇ ਪੁਲਿਸ ਮੁਲਾਜ਼ਮ ਦੀ ਵਰਦੀ ਦੇ ਵਿੱਚ ਮੋਟਰਸਾਈਕਲ ਤੇ ਬੈਠ ਕੇ ਜਾ ਉੱਥੇ ਪਤਾ ਲੱਗਾ ਕੁਝ ਵੀ ਕੌਣ ਸੀ ਕਿਸ ਤਰ੍ਹਾਂ ਨਹੀਂ ਉਹ ਮੁਲਾਜ਼ਮ ਐਸ ਪਿੰਡ ਦਾ ਹੀ ਸੀਗਾ ਉਹਨੇ ਲਿਫਟ ਲਈ ਕਹਿੰਦਾ ਕਿ ਮੇਰੇ ਪਾਪਾ ਗੁਰਦਾਸ ਨੰਗਲ ਉੱਥੇ ਵੇਟ ਕਰ ਰਹੇ ਹੈਗੇ ਗੇਟ ਤੇ ਤੇ ਮੈਨੂੰ ਉੱਥੋਂ ਤੱਕ ਲੈ ਜਾਓ ਉਹਨੇ ਉੱਥੇ ਤਾਰਤਾ ਅਸੀਂ ਉਹ ਕੈਮਰੇ 'ਚ ਦੇਖਿਆ ਉਹਨਾਂ ਨੂੰ ਉੱਥੇ ਤਾਰਤਾ ਉਹਨਾਂ ਨੇ ਤੇ ਉਸ ਤੋਂ ਅੱਗੇ ਤਾਂ ਕੋਈ ਉਸ ਤੋਂ ਨਹੀਂ ਅੱਗੇ ਸਾਨੂੰ ਪਤਾ ਲੱਗ ਰਿਹਾ ਸਾਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਨੌਟ ਲੰਕਰ ਹਾਂਜੀ ਉੱਥੇ ਅਸੀਂ ਸਾਰੀਆਂ ਇਹਨਾਂ ਦੀਆਂ ਬੇਟੇ ਦੀਆਂ ਫੋਟੋ ਤੇ ਸਾਰੇ ਅਸੀਂ ਉੱਥੇ ਅਲਾਉਟਮੈਂਟ ਤੇ ਜਿਹੜਾ ਉੱਥੇ 52 ਨੰਬਰ ਰੂਮ ਹੈਗਾ ਕੈਮਰੇ ਵਾਲਾ ਅਸੀਂ ਉਹਨਾਂ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੋਈ ਆ ਜਦੋਂ ਪਤਾ ਲੱਗਾ ਕਿ ਜਿਹੜੇ ਮੁੰਡੇ ਦੇ ਮੰਮੀ ਡੈਡੀ ਆ ਲੁਧਿਆਣਾ ਦੇ ਵਿੱਚ ਰਹਿੰਦੇ ਸੀ ਹਾਂ ਇਹ ਇੱਥੇ ਨਹੀਂ ਸੀ ਘਰ ਇਹਨਾਂ ਦਾ ਇੱਕ ਦਾਦਾ ਤੇ ਇੱਕ ਇਹਨਾਂ ਦਾ ਤਾਇਆ ਜੀ ਜਿਹੜੇ ਦਿਹਾੜੀ ਕਰਦੇ ਉਹਨਾਂ ਜਦੋਂ ਸ਼ਾਮ ਨੂੰ ਵਾਪਸ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਉਹ ਦੀਪਕ ਜਿਹੜਾ ਕਰਨੀ ਹੈਗਾ ਦਾਦਾ ਜੀ ਇਹਨਾਂ ਦੇ ਬਿਮਾਰ ਤੇ ਬਹੁਤ ਬਜ਼ੁਰਗ ਹੈਗੇ ਨੇ ਉਹਨਾਂ ਦੀ ਕੇਅਰ ਵਾਸਤੇ ਇੱਥੇ ਛੱਡਿਆ ਸੀ ਇਹਨਾਂ ਦੇ ਮੰਮੀ ਡੈਡੀ ਜਿਹੜੇ ਉਹ ਲੁਧਿਆਣੀ ਰਹਿ ਰਹੇ ਉੱਥੇ ਕੰਮ ਕਰ ਰਹੇ ਆ ਇਹ ਸਿਰਫ ਤਿੰਨ ਮੈਂਬਰ ਹੀ ਘਰ 'ਚ ਰਹਿ ਰਹੇ ਸੀਗੇ ਮੈਮ ਜਿਵੇਂ ਕਿ ਇੱਕ ਹਾਈ ਲਾਰਡ ਦੇ ਵਿੱਚ ਜਿਹੜਾ ਆ ਲੁਧਿਆਣਾ ਪੋਸ ਨੂੰ ਕੋਈ ਅਲਾਰਟ ਕੀਤਾ ਕਿ ਕਿ ਹੋ ਸਕਦਾ ਵੀ ਬੱਚਾ ਲੁਧਿਆਣੇ ਨੂੰ ਪੂਚ ਕਰ ਗਿਆ ਹੋਵੇ ਨਹੀਂ ਇਹ ਇਹਨਾਂ ਨੇ ਜਿੱਥੇ ਆਨਰ ਗਵਾਂਡ ਜਾਂ ਜਿੱਥੇ ਕੰਮ ਕਰਦੇ ਉੱਥੇ ਇਹਨਾਂ ਦੇ ਫਾਦਰ ਨੇ ਸਾਰਿਆਂ ਨੂੰ ਆਪਣੇ ਫੋਨ ਦਿੱਤਾ ਹੋਇਆ ਕਿ ਜੇ ਬਾਈ ਦੀ ਵੀ ਆਉਂਦਾ ਤੇ ਸਾਨੂੰ ਉਸੇ ਵੇਲੇ ਹਿੰਦੀ ਮਿਸ਼ਨ ਦੇਣ ਉਹ ਤੇ ਮੈਮ ਹੁਣ ਜਿਹੜੀ ਧਾਰੀਵਾਲ ਥਾਣੇ ਵੱਲੋਂ ਅ ਅਗਲੀ ਕਾਰਵਾਈ ਕੀ ਕਰ ਰਹੇ ਹੋ ਅਸੀਂ ਕੇਸ ਰਜਿਸਟਰ ਕੀਤਾ ਹੋਇਆ ਵਾ ਤਾਂ ਅਗਲੀ ਕਾਰਵਾਈ ਅਸੀਂ ਹਜੇ ਕਰ ਰਹੇ ਹਾਂ ਲੱਭ ਰਹੇ ਹਾਂ ਹੁਣ ਦੇਖਦੇ ਆਪਾਂ ਉਹਨੂੰ ਉਹਦੇ ਇਸ਼ਤਿਹਾਰ ਵਗੈਰਾ ਹੋਰ ਸ਼ਾਪ ਕੇ ਬਸ ਸਟੈਂਡ ਰੇਲਵੇ ਸਟੇਸ਼ਨਾਂ ਤੇ ਹੋਰਾਂ ਦੇ ਜਿਹੜੇ ਅਸੀਂ ਉਲਾ ਰਹੇ ਆਂ ਥੈਂਕ ਯੂ